Hello guys, welcome to my new vlog. ਤੋ ਅੱਜ ਮੈਂ ਕੰਮ ਤੋਂ ਛੁੱਟੀ ਕੀਤੀ ਸੀ ਤੇ ਮੈਂ ਆਪਣੇ ਦੋਸਤ ਦੇ ਘਰੇ ਆਇਆ ਵਾਂ ਤੇ ਹੁਣੀ ਉਹਨੂੰ ਫੋਨ ਕੀਤਾ ਆਪਣੇ ਦੋਸਤ ਨੂੰ ਤੇ ਉਹਨੂੰ ਬੁਲਾਉਂਦੇ ਆ ਤੇ ਫਿਰ ਦਿਖਾਉਂਦੇ ਆ ਅੱਗੇ ਦਾ ਕੀ ਕੰਮ ਆ। ਤੇ ਹੁਣ ਮੈਂ ਉਹਨੂੰ ਫੋਨ ਕਰਨ ਲੱਗਾ ਤੇ ਦੇਖਦੇ ਆ ਆਂਦਾ ਕਿ ਨਹੀਂ, ਕਿ ਸੋ ਗਿਆ। ਠੀਕ ਹੈ ਜੀ, ਤਾਂ ਉਹਨੂੰ ਫੋਨ ਕਰਦੇ 2 ਮਿੰਟ 'ਚ। ਤੋ ਗਾਇਸ, ਆ ਗਿਆ ਮੇਰਾ ਦੋਸਤ ਤੇ ਹੁਣ ਦਿਖਾਉਂਦੇ ਤੁਹਾਨੂੰ। ਆਹ ਦੇਖੋ, ਆ ਗਿਆ ਜੀ। ਸੁੱਤਾ ਤਾਂ ਨਹੀਂ ਹੋਇਆ ਸੀ?
ਤੂੰ ਵੀਡੀਓ ਹੀ ਬਣਾਇਆ ਕਰ ਬਸ।
ਵੀਡੀਓ ਹੀ ਬਣਾਣੀ ਆ। ਲੋਕੀ ਕਹਿੰਦੇ
ਕੀਤੀ ਆ, ਆਰਾਮ ਕਰ ਲੋ, ਵੀਡੀਓ ਬਣਾਈ ਜਾਂਦੇ ਹੋ।
ਲੋਕੀ ਕਹਿੰਦੇ ਜਿਹੜਾ ਲੜਾਈ ਕਰਦਾ ਉਹਦੀ ਫੋਟੋ ਵੀਡੀਓ ਬਣਾ ਕੇ ਦਿਓ।
ਇੱਕ ਹੋਰ ਵੀਡੀਓ ਆਊਗੀ ਗਾਇਜ਼ ਲੜਾਈ ਦੀ, ਤੇ ਐਤਕੀ ਸਾਡਾ ਇਹ ਕੈਮਰਾਮੈਨ ਜਿਹੜਾ ਬੋਲਦਾ ਪਿਆ ਵਾ ਗਾਇਜ਼, ਇਹੀ ਜਿਹੜਾ ਹੈਗਾ ਇਹੀ ਲੜੂਗਾ ਗਾਇਜ਼। ਆਪਣਾ ਫੇਸ ਦਿਖਾ ਹੁਣ।
ਭਰਾਵਾ, ਮੇਰੇ ਨਾਲ ਨਹੀਂ ਕੋਈ ਲੜ ਸਕਦਾ, ਮੇਰੇ ਨਾਲ ਨਹੀਂ ਕੋਈ ਲੜ ਸਕਦਾ ਵੀਰੇ।
ਗਾਇਜ਼, ਹੁਣ ਐਤਕੀ ਇਹਦੇ ਨਾਲ ਲੜਾਈ ਹੋਊਗੀ ਜਿਹੜਾ ਵੀਡੀਓ ਬਣਾ ਰਿਹਾ ਵਾ, ਜਿਹਦੀ ਸ਼ਕਲ ਤੁਸੀਂ ਹਲੇ ਦੇਖੀ ਹੈ ਪਿੱਛੇ।
ਹਾਂ।
ਜਵਾਕ ਨੂੰ ਵੀ ਕੁੱਟਣਾ ਗਾਇਜ਼ ਉਹ ਪਿੱਛੇ।
ਇਹ ਨਾ ਵੀਡੀਓ ਬਣਾ ਕੇ ਬੜਾ ਉਹ ਹੋਇਆ ਪਿਆ ਫੇਮਸ, ਫੇਮਸ ਕੀ ਦੋ ਵੀਡੀਓ ਚੜ੍ਹ ਗਈਆਂ ਮੇਰੀਆਂ, ਹੁਣ ਅੱਗੇ ਸਾਰੇ ਬੰਦੇ ਕੁੱਟਣੇ ਆ ਨੇ। ਇਹ 'ਚ ਹੈਗੀ ਇਹ 'ਚ।
ਗਾਇਜ਼, ਕੁੱਟਣੇ ਆ ਗਾਇਜ਼, ਪਹਿਲਾਂ ਇਹ ਵਾਲਾ ਮੁੰਡਾ ਕੁੱਟਣਾ ਵਾ ਜਿਹੜਾ ਵੀਡੀਓ ਬਣਾ ਰਿਹਾ ਵਾ, ਤਾਂ ਕਿ ਅੱਗੇ ਤੋਂ ਵੀਡੀਓ ਨਾ ਆਏ।
ਹਾਂ।